ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਨੇ ਜਿਹੜੇ ਮਸਲੀਨ cotton ਦੇ ਨੇ, ਆਲ ਓਵਰ 5 ਮੀਟਰ ਸੂਟ ਰਹੇਗਾ, ਨਾਲ ਹਾਫ ਪਿਓਰ ਦਾ ਦੁਪੱਟਾ ਰਹੇਗਾ, ਫੋਰ ਸਾਈਡ ਜਿਹੜੀ ਲੈਸ ਰਹੇਗੀ। ਕਲਰ ਆਪਸ਼ਨ ਸਾਰੇ ਅਵੇਲੇਬਲ ਨੇ, ਤੁਸੀਂ ਇਹਨਾਂ ਵਿੱਚ ਕੋਈ ਵੀ ਸੂਟ ਹੈ ਜਿਹੜਾ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਪਿਓਰ cotton ਦੇ ਨੇ, ਇਹਨਾਂ ਨਾਲ ਬਹੁਤ ਸੋਹਣੇ ਦੁਪੱਟੇ ਆ ਜਿਹੜੇ ਰੈਡੀ ਕੀਤੇ ਹੋਏ ਆ, ਚਿਕਨ ਵਰਕ ਵਾਲੇ ਦੁਪੱਟੇ ਨੇ, ਮਲਮਲ cotton ਦਾ ਦੁਪੱਟਾ ਰਹੇਗਾ। ਸੋ ਇਹ ਵਾਲੇ ਸਾਰੇ ਪ੍ਰਿੰਟ ਨੇ ਜਿਹੜੇ ਕਲਰ ਨੇ ਅਵੇਲੇਬਲ ਨੇ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਹੈ ਜਿਹੜਾ ਆਰਡਰ ਕਰਨਾ ਉਹ WhatsApp ਤੇ ਕਰ ਸਕਦੇ ਹੋ। ਇਹ ਵਾਲਾ ਸੂਟ ਹੈ ਜਿਹੜਾ ਮਸਲੀਨ cotton ਤੇ ਰਹੇਗਾ, ਇਹਨਾਂ ਦੇ ਘੇਰੇ ਤੇ ਵਰਕ ਰਹੇਗਾ ਤੇ ਸਲੀਵਸ ਤੇ ਵਰਕ ਰਹੇਗਾ, ਮਸਲੀਨ ਦਾ ਹੀ ਦੁਪੱਟਾ ਰਹੇਗਾ। ਇਹ ਵਾਲੇ ਸੂਟ cotton ਤੇ ਰਹਿਣਗੇ, ਨੈਕ ਤੇ ਤੇ ਸਲੀਵਸ ਤੇ ਵਰਕ ਰਹੇਗਾ, ਪਲੇਨ ਬਾਟਮ ਰਹੇਗੀ, ਵਿਦਆਊਟ ਦੁਪੱਟਾ ਨੇ। ਇਹ ਵਾਲੇ ਸੂਟ ਨੇ ਜਿਹੜੇ ਔਰਗੈਂਜ਼ਾ ਦੀ ਸ਼ਰਟ ਰਹੇਗੀ ਤੇ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਹੈਂਡ ਪੇਂਟ ਰਹੇਗਾ ਸ਼ਰਟ ਤੇ ਦੁਪੱਟੇ ਤੇ। ਜਾਰਜੈਟ ਦੀ ਇਹ ਜਿਹੜੀ ਪਲੇਨ ਬਾਟਮ ਰਹੇਗੀ। ਇਹਨਾਂ ਵਿੱਚ ਵੀ ਬਹੁਤ ਸੋਹਣੇ ਕਲਰਸ ਨੇ, ਸਾਰੇ ਗਰਮੀਆਂ ਅਕੋਰਡਿੰਗ ਲਾਈਟ ਸ਼ੇਡ ਨੇ, ਸਾਰੇ ਕਲਰ ਅਵੇਲੇਬਲ ਨੇ, ਕਾਫੀ design ਨੇ, ਤੁਸੀਂ ਕੋਈ ਵੀ ਸੂਟ ਹੈ ਜਿਹੜਾ ਇਹਨਾਂ ਵਿੱਚੋਂ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ cotton ਦੇ ਸੂਟ ਰਹਿਣਗੇ, ਨਾਲ ਇਹ ਜਿਹੜਾ ਸ਼ਿਫੋਨ ਦਾ ਦੁਪੱਟਾ ਰਹੇਗਾ, ਫੋਰ ਸਾਈਡ ਲੈਸ ਰਹੇਗੀ। ਇਹਨਾਂ ਵਿੱਚ ਵੀ ਇਹ ਸਾਰੇ ਕਲਰ ਨੇ ਜਿਹੜੇ ਅਵੇਲੇਬਲ ਨੇ। ਇਹ ਪਿਓਰ ਬੀਬਾ cotton ਦੇ ਸੂਟ ਰਹਿਣਗੇ, ਇਹਨਾਂ ਦੇ ਉੱਪਰ ਲੈਸ ਵਰਕ ਰਹੇਗਾ ਘੇਰੇ ਤੇ, ਨਾਲ ਹੈ ਜਿਹੜਾ ਦੁਪੱਟਾ ਰਹੇਗਾ, ਫੋਰ ਸਾਈਡ ਲੈਸ ਰਹੇਗੀ।